ਸੌਰੀ, ਐਨਕ ਲਾ ਲਈਏ ਆਪਾਂ ਇੱਕ ਵਾਰੀ, ਸੋ ਥੋੜ੍ਹਾ ਟਾਰਚ ਕੱਢ ਲਈਏ ਕਿਉਂਕਿ ਸਾਹਮਣੇ ਨਾ ਸਨਲਾਈਟ ਬਹੁਤ ਜ਼ਿਆਦਾ ਪੈਂਦੀ ਆ ਤੇ ਇਸ ਲਈ ਮੈਂ ਐਨਕ ਲਾ ਰਿਹਾ ਵਾਂ। ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਸਾਡੇ ਚੈਨਲ ਦੇ ਉੱਤੇ। YouTube, Facebook, Insta ਜਿੱਥੇ ਵੀ ਸਾਨੂੰ ਵੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਮੇਰੇ ਪਿੱਛੇ ਵੇਖ ਰਹੇ ਹੋ ਤੁਸੀਂ ਗੋਭੀ ਦਾ ਖੇਤ, ਜੋ ਕਿ ਬੰਦ ਗੋਭੀ ਆ, ਜੋ ਕਿ ਮੈਂ ਇਸ ਵਾਰ ਦੂਜੇ ਸਾਲ ਲਾ ਰਿਹਾ ਵਾਂ। ਮੈਂ ਖੁਦ ਹੀ ਸਬਜ਼ੀ ਬੀਜਦਾ ਵਾਂ ਤੇ ਖੁਦ ਹੀ ਵੇਚਦਾ ਵਾਂ, ਸ਼ਹਿਰ ਲਿਜਾ ਕੇ ਆਪ ਹੀ ਵੇਚਦਾ ਵਾਂ। ਤੇ ਬੰਦ ਗੋਭੀ ਬਾਰੇ ਆਪਾਂ ਅੱਜ ਗੱਲ ਕਰਾਂਗੇ। ਇਹ ਜਿਹੜੀ ਵੈਰਾਈਟੀ ਆ, ਇਹ ਸਕਾਟਾ ਦੀ ਬੰਦ ਗੋਭੀ ਆ ਤੇ ਇਹ ਪਨੀਰੀ ਮੈਂ ਖੁਦ ਤਿਆਰ ਕੀਤੀ ਸੀਗੀ, ਬਈ ਆਪ ਹੀ ਬੀਜੀ ਸੀ ਤੇ ਮੇਰਾ ਲਗਭਗ ਚਾਰ ਸੌ ਰੁਪਇਆ ਖਰਚਾ ਆਇਆ, ਚਾਰ ਸੌ ਹੱਦ ਸਾਢੇ ਚਾਰ ਸੌ ਰੁਪਇਆ, ਇਹ ਤੋਂ ਜ਼ਿਆਦਾ ਖਰਚਾ ਨਹੀਂ ਆਇਆ। ਤੇ ਮੇਰੇ ਉਹਦੇ ਵਿੱਚ ਲਗਭਗ ਤਿੰਨ ਹਜ਼ਾਰ ਤੋਂ ਪੈਂਤੀ ਸੌ ਬੂਟਾ ਤਿਆਰ ਹੋ ਗਿਆ ਮੇਰੇ ਕੋਲ। ਐਤਕੀ ਮੇਰਾ ਦੂਜਾ ਸਾਲ ਵਾ ਬੰਦ ਗੋਭੀ ਦਾ। ਪਿਛਲੇ ਸਾਲ ਮੈਂ ਬੰਦ ਗੋਭੀ ਲਾਈ ਸੀ ਲਗਭਗ ਕਨਾਲ ਇੱਕ, ਜੋ ਕਿ ਪਨੀਰੀ ਮੈਂ ਮੁੱਲ ਲੈ ਕੇ ਆਇਆ ਸੀ ਤੇ ਮੈਨੂੰ ਕਾਫੀ ਮਹਿੰਗੀ ਪਈ ਸੀਗੀ। ਤੁਸੀਂ ਮੰਨ ਕੇ ਚੱਲੋ ਅੱਸੀ ਪੈਸੇ ਦੇ ਹਿਸਾਬ ਨਾਲ, ਸੱਠ ਪੈਸੇ, ਅੱਸੀ ਪੈਸੇ ਬੂਟਾ ਸੀਗਾ ਸ਼ਾਇਦ ਤੱਕ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਗਾ, ਤੇ ਅੱਸੀ ਪੈਸੇ ਬੂਟਾ ਪਿਆ ਸੀਗਾ। ਤੁਸੀਂ ਐ ਮੰਨ ਕੇ ਚੱਲੋ ਕਨਾਲ ਦੇ ਵਿੱਚ ਜੇ ਆਪਾਂ ਤਿੰਨ ਹਜ਼ਾਰ ਬੂਟਾ ਲਾਇਆ ਵਾ, ਵੈਸੇ ਕਨਾਲ ਦੇ ਵਿੱਚ ਜਿਹੜੀ ਬੰਦ ਗੋਭੀ ਆ ਤੇ ਬੂਟੇ ਜ਼ਿਆਦਾ ਲੱਗਦੇ ਆ, ਤੇ ਚੌਵੀ ਸੌ ਰੁਪਏ ਦੀ ਪਨੀਰੀ ਹੋ ਗਈ ਉਹ। ਅੱਠ ਤੀਆ ਚੌਵੀ ਸੌ, ਸਿੱਧਾ ਹਿਸਾਬ ਆ, ਅੱਠ ਤੀਆ ਚੌਵੀ। ਵੈਸੇ ਮੈਥ ਦੇ ਵਿੱਚ ਬਹੁਤ ਕਮਜ਼ੋਰ ਸੀ, ਪਰ ਹੁਣ ਹਿਸਾਬ ਸੂਬ ਲਾ ਲਈਦਾ ਵਾ। ਤੇ ਚੌਵੀ ਸੌ ਦੀ ਪਨੀਰੀ ਬਣੀ ਬਣੀ ਸੀ ਜੋ ਕਿ, ਤੇ ਜਿਹੜੇ ਮੈਂ ਬੂਟੇ ਲੈ ਕੇ ਆਇਆ ਸੀਗਾ। ਤੇ ਤੁਸੀਂ ਵੇਖੋ ਇਸ ਵਾਰ ਮੈਂ ਖੁਦ ਦੀ ਪਨੀਰੀ ਤਿਆਰ ਕੀਤੀ ਆ ਸਕਾਟਾ ਕੰਪਨੀ ਦੀ। ਮੈਂ ਨਾਲ ਉਹਦਾ ਜਿਹੜਾ ਰੈਪ ਵਾ, ਜਿਹੜੀ ਬੰਦ ਗੋਭੀ ਲਾਈ ਆ ਆਪਾਂ, ਉਹ ਲਾਵਾਂਗੇ। ਬਈ ਜਿਹੜੇ ਵੀ ਜ਼ਿਮੀਂਦਾਰ ਭਰਾ ਸਬਜ਼ੀ ਬੀਜਣ ਦਾ ਕੰਮ ਕਰਦੇ ਆ, ਮੈਂ ਮੈਂ ਉਹਨਾਂ ਨੂੰ ਇੱਕੋ ਹੀ ਸਲਾਹ ਦਊਂਗਾ ਵੀ ਜੇ ਤੁਸੀਂ ਗੋਭੀ ਦਾ ਜਾਂ ਕੋਈ ਵੀ ਜਿਹੜੀ ਪਨੀਰੀ ਵਾਲੀ ਸਬਜ਼ੀ ਆ, ਤੇ ਪਨੀਰੀ ਤੁਸੀਂ ਆਪਦੀ ਬੀਜੋ, ਤੁਹਾਨੂੰ ਬਹੁਤ ਬਹੁਤ ਸਸਤੀ ਪਊਗੀ ਤੇ ਨਾਲੇ ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਕੀ ਬੀਜਿਆ ਵਾ। ਜਿਹਦੇ ਕੋਲ ਆਪਾਂ ਪਨੀਰੀ ਲੈਣ ਜਾਂਦੇ ਹਾਂ, ਆਪਾਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦੇ, ਪਰ ਅਗਲੇ ਨੇ ਪਤਾ ਨਹੀਂ ਕੀ ਬੀਜਿਆ ਵਾ, ਆਪਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਅਗਲੇ ਨੇ ਜਿਹੜਾ ਉੱਥੇ ਲਿਫਾਫਾ ਟੰਗਿਆ ਆ, ਆਪਾਂ ਸਮਝਾਂਗੇ ਵੀ ਇਹੀ ਬੀਜਿਆ ਵਾ ਇਹਨੇ, ਬਸ ਗੱਲ ਖਤਮ। ਆਪਾਂ ਨੂੰ ਨਹੀਂ ਜਾਣਕਾਰੀ। ਜਦੋਂ ਆਪਾਂ ਆਪ ਮਾਰਕੀਟ 'ਚੋਂ ਲਿਆ ਕੇ ਬੀਜਾਂਗੇ ਤੇ ਆਪਾਂ ਨੂੰ ਪਤਾ ਹੋਊਗਾ ਵੀ ਆਪਾਂ ਕੀ ਬੀਜਿਆ ਵਾ। ਸੋ ਪਿਛਲੀ ਵਾਰ ਜਿਹੜੀ ਮੈਂ ਬੰਦ ਗੋਭੀ ਲਾਈ ਸੀਗੀ, ਲਗਭਗ ਤਿੰਨ ਹਜ਼ਾਰ ਬੂਟਾ ਸੀਗਾ ਤੇ ਜ਼ੋਰ ਮਾਰ ਕੇ ਬਈ ਬਹੁਤ ਬੇਕਾਰ ਬੰਦ ਗੋਭੀ ਸੀ। ਮੇਰੇ ਕੋਲ ਵੀਡੀਓ ਨਹੀਂ ਹੈਗੀ, ਸਾਂਭੀ ਨਹੀਂ ਗਈ ਪਿਛਲੀ ਵਾਰੀ, ਐਵੇਂ ਮੈਂ ਤੁਹਾਨੂੰ ਕਹਿ ਦੇਵਾਂ। ਤੇ ਗੰਦ ਬਹੁਤ ਸੀਗਾ ਵਿੱਚ, ਪਹਿਲਾ ਸਾਲ ਸੀਗਾ ਤੇ ਸਾਂਭੀ ਨਹੀਂ ਗਈ। ਪਰ ਵਾਹਿਗੁਰੂ ਜੀ ਦੀ ਕਿਰਪਾ ਹੋਈ ਤੇ ਇਸ ਸਾਲ ਆਪਾਂ ਬੰਦ ਗੋਭੀ ਆਪ ਪਨੀਰੀ ਤਿਆਰ ਕੀਤੀ, ਆਪ ਹੀ ਬੀਜੀ। ਤਿੰਨ ਹਜ਼ਾਰ ਤੋਂ ਲਗਭਗ ਪੈਂਤੀ ਸੌ ਬੂਟਾ ਵਾ ਤੇ ਮਹਾਰਾਜ ਦੀ ਬੜੀ ਕਿਰਪਾ ਵਾ, ਬਹੁਤ ਸੋਹਣੀ ਬੰਦ ਗੋਭੀ ਖਲੋਤੀ ਆ ਹਜੇ ਤੱਕ। ਹਜੇ ਇਹ ਤੁਸੀਂ ਮੰਨ ਕੇ ਚੱਲੋ ਵੀਹ ਦਿਨਾਂ ਤੱਕ ਆਪਣੀ ਬੰਦ ਗੋਭੀ ਚੱਲ ਪਊਗੀ।
ਤੇ ਨਾਲ ਵਿੱਚ ਆਪਾਂ ਪਨੀਰੀ ਦੀਆਂ ਜਿਹੜੀਆਂ ਫੋਟੋਜ਼ ਵਾ ਉਹ ਵੀ ਲਾਵਾਂਗੇ, ਤੇ ਨਾਲ ਆਪਾਂ ਜੋ ਵੀ ਹੋਰ ਆਪਾਂ ਮਿਹਨਤ ਕੀਤੀ ਮਾੜੀ ਮੋਟੀ ਉਹ ਤੁਹਾਨੂੰ ਵਿਖਾਵਾਂਗੇ। ਤੇ ਲਾਲਾ ਜਿਵੇਂ ਜਿਵੇਂ ਪਾਣੀ ਲਾਇਆ ਸੀਗਾ, ਜਿਵੇਂ ਜਿਵੇਂ ਜਿਹੜੇ ਜਿਹੜਾ ਕਿਆਰਾ ਕਿਆਰੇ ਆ ਨਿੱਕੇ ਨਿੱਕੇ ਗੋਭੀ ਦੇ ਪੰਜ ਛੇ, ਤੇ ਜਿਵੇਂ ਜਿਵੇਂ ਵੱਤਰ ਆਉਂਦਾ ਸੀਗਾ ਆਪਾਂ ਨਾਲ ਦੀ ਨਾਲ ਮਿੱਟੀ ਚੜਾਏ ਗਏ ਆ। ਤੇ ਮਹਾਰਾਜ ਦੀ ਕਿਰਪਾ ਵਾ, ਐਤਕੀ ਬੰਦ ਗੋਭੀ ਆਪਣੀ ਬਹੁਤ ਸੋਹਣੀ ਆ ਤੇ <clears throat> ਵੇਚਣੀ ਆਪਾਂ ਆਪ ਹੀ ਆ, ਤੇ ਰੇਟ ਕੁੱਲ ਮਿਲਾ ਕੇ ਠੀਕ ਮਿਲ ਜੂ ਮੇਰੇ ਹਿਸਾਬ ਨਾਲ। ਬਾਕੀ ਅੱਗੇ ਤੇਰੇ ਭਾਗ ਲੱਛੀਏ। ਸੋ ਅੱਗੇ ਵੀ ਆਪਾਂ ਫਾਰਮਿੰਗ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।